ਅੱਜ ਆਏ ਆ ਜੀ ਆਪਾਂ ਖੇਤ, ਕਣਕ ਕੇਰ ਰਹੇ ਸੀ ਸਰਦਾਰ ਦਲਜੀਤ ਸਿੰਘ ਹੁਣੀ, ਤੇ ਅਸੀਂ ਸੋਚਿਆ ਚਲੋ ਅਸੀਂ ਵੀ ਜਾ ਕੇ ਆਪਣਾ ਯੋਗਦਾਨ ਪਾਈਏ, ਕਿਉਂਕਿ ਜਿੱਥੇ ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦਾ ਸੰਗਤਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਹਾਂ ਕਿ ਸਾਡੇ ਬਾਬੇ ਨੇ ਜਿੱਥੇ ਘੁੰਮ ਕੇ ਪ੍ਰਚਾਰ ਕੀਤਾ, ਉੱਥੇ ਕਰਤਾਰਪੁਰ ਖੁਦ ਹਲ ਵਾਹ ਕੇ ਵੀ ਵਿਖਾਇਆ। ਤੇ ਸਾਡਾ ਵੀ ਇੱਕ ਫਰਜ਼ ਬਣਦਾ ਕਿ ਜੇ ਅਸੀਂ ਗੁਰੂ ਦੀ ਗੱਲ ਕਰਦੇ ਹਾਂ ਤੇ ਸਾਨੂੰ ਆਪਣੀ ਕਿਰਤ ਨਾਲ ਵੀ ਪਿਆਰ ਹੋਣਾ ਚਾਹੀਦਾ। ਤੇ ਸਾਰਿਆਂ ਨੂੰ ਪਤਾ ਕਿ ਹੁਣ ਕਣਕ ਦੀ ਬਿਜਾਈ ਦਾ ਸੀਜ਼ਨ ਚੱਲ ਰਿਹਾ, ਤੇ ਮੈਂ ਸੋਚਿਆ ਚਲੋ ਅੱਜ ਆਪਣੇ ਖੇਤ ਵਿੱਚ ਜਾ ਕੇ ਤੇ ਆਪਣਾ ਜਿਹੜਾ ਵਾ ਹਿੱਸਾ ਪਾਈਏ, ਜਾ ਕੇ ਕਣਕ ਕੇਰਨ ਵਿੱਚ ਮਦਦ ਕਰੀਏ। ਬੜਾ ਆਨੰਦ ਆਇਆ ਵੈਸੇ ਤੇ ਘੁੰਮਦਿਆਂ ਫਿਰਦਿਆਂ ਬਾਹਰ ਚਾਹ ਪੀਈਦੀ ਆ, ਹੋਟਲ ਤੋਂ ਵੀ ਪੀਈਦੀ ਆ, ਘਰਾਂ 'ਚੋਂ ਵੀ ਪੀਈਦੀ ਆ, ਗੁਰਦੁਆਰੇ ਪੀਈਦੀ ਆ, ਪਰ ਆ ਖੇਤ ਵਿੱਚ ਬਹਿ ਕੇ ਪੀਣ ਦਾ ਨਜ਼ਾਰਾ ਵੱਖਰਾ ਹੀ ਆ। ਭਾਵੇਂ ਕਿ ਪਹਿਲਾਂ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਇਹਨਾਂ ਹੀ ਜ਼ਮੀਨਾਂ ਦੇ ਵਿੱਚ ਆਈਦਾ ਸੀ, ਬੜਾ ਚਿਰ ਇਹਨਾਂ ਖੇਤਾਂ ਵਿੱਚ ਬਹਿ ਕੇ ਲਗਾਤਾਰ ਜਲ ਪਾਣੀ ਛਕਦੇ ਰਹੇ ਆ, ਪਰ ਹੁਣ ਰੁਝੇਵੇਂ ਇਦਾਂ ਦੇ ਆ, ਪਰ ਇਹ ਇੱਕ ਆਨੰਦ ਵੱਖਰਾ ਵਾ। ਸੱਚੀ ਗੱਲ ਆ, ਜਿਹੜੇ ਵਿਦੇਸ਼ਾਂ 'ਚ ਬੈਠੇ ਵੀ ਸਾਡੇ ਭਰਾ ਇਸ ਗੱਲ ਨੂੰ ਮਹਿਸੂਸ ਕਰਦੇ ਆ ਕਿ ਜਿਹੜੀਆਂ ਅੱਜ ਲੋਕ ਵੇਟ ਘਟਾਉਣ ਲਈ ਡਾਈਟਿੰਗ ਕਰਦੇ ਆ, ਕਈ ਕੁਝ ਕਰਦੇ ਆ, ਜੇ ਬੰਦਾ ਆਪਣੇ ਖੇਤ ਵਿੱਚ ਇਹਦਾ ਹੱਥ ਵਟਾਉਂਦਾ ਰਵੇ, ਮੇਰੇ ਖਿਆਲ ਜਿੰਨੀ ਮਰਜ਼ੀ ਭਾਰੀ ਖੁਰਾਕ ਖਾ ਲੇ ਤੇ ਫੇਰ ਬੰਦੇ ਦਾ ਵੇਟ ਵੀ ਨਹੀਂ ਵੱਧਦਾ, ਕਿਉਂਕਿ ਇਹ ਇਹ ਜ਼ਮੀਨ, ਇੱਥੋਂ ਦਾ ਪਾਣੀ, ਇੱਥੇ ਬੰਦਾ ਤੁਰ ਫਿਰ ਕੇ ਆਪਣਾ ਜਿਹੜਾ ਵਾ ਪ੍ਰਸ਼ਾਦਾ ਪਾਣੀ ਪਚਾ ਲੈਂਦਾ। ਨਾਲ ਨਾਲ ਚਾਹ ਦਾ ਆਨੰਦ ਲੈ ਰਹੇ ਆ। ਮਨਪ੍ਰੀਤ ਸਿੰਘ, ਚਾਹ ਪੀਣੀ ਆ? ਮਨਪ੍ਰੀਤ ਸਿੰਘ ਵੀ ਚਾਹ ਦਾ ਆਨੰਦ ਲੈ ਗਿਆ ਕਰੀ, ਪ੍ਰਸ਼ਾਦੇ ਛਕ ਲਏ ਆ, ਹੈਂ। ਆਲੂ ਭੁੰਨ ਕੇ ਨਾਲ ਲਿਆਏ ਸੀ ਸਿੰਘ, ਛਕਾ ਤੇ ਉਹਨਾਂ ਨੇ ਸਾਨੂੰ। ਤੇ ਤੁਹਾਨੂੰ ਵੀ ਨਾਲ ਨਾਲ ਜਿਹੜੇ ਇਹ ਵੀਡੀਓ ਨੂੰ ਵੇਖਣਗੇ ਉਹਨਾਂ ਨੂੰ ਵੀ ਆਨੰਦ ਆਊਗਾ ਕਿ ਵਾਕਿਆ ਹੀ ਜਿਨ੍ਹਾਂ ਨੇ ਇਹ ਚੀਜ਼ ਮਹਿਸੂਸ ਕੀਤੀ। ਗੱਲ ਇਹ ਆ ਗੱਲ ਇਹ ਆ ਵੀ ਜਿਨ੍ਹਾਂ ਨੇ ਨਾ ਇਹ ਖੇਤਾਂ ਦਾ ਆਨੰਦ ਲਿਆ ਵਾ, ਭਾਵੇਂ ਸਾਡੇ ਵੀਰ ਬਾਹਰ ਟਰੱਕ ਚਲਾ ਰਹੇ ਆ, ਟਰਾਂਸਪੋਰਟਰ ਆ, ਪੈਟਰੋਲ ਪੰਪਾਂ ਦੇ ਮਾਲਕ ਵਾ, ਬਾਹਰ ਆਪੋ ਆਪਣੇ ਸਟੋਰ ਚਲਾ ਰਹੇ ਆ, ਵਿਦੇਸ਼ਾਂ 'ਚ ਬੈਠੇ ਵੀ ਵੀਰ ਸਾਡੇ ਇਹ ਚੀਜ਼ ਮਹਿਸੂਸ ਕਰਦੇ ਆ ਕਿ ਜੋ ਜ਼ਮੀਨ ਦੇ ਵਿੱਚ ਰਹਿ ਕੇ, ਤਾਂਹੀਓ ਸਾਡੇ ਬਾਹਰ ਵੀਰ ਉੱਥੇ ਆਪਣੇ ਭਾਵੇਂ ਘਰ ਦੇ ਵਿੱਚ ਹੀ ਮਾੜੀ ਮੋਟ ਖੇਤੀ ਕਰੀ ਜਾਂਦੇ ਆ, ਉਹ ਆਪਣਾ ਚਾਅ ਪੂਰਾ ਕਰਦੇ ਆ, ਕਿਉਂਕਿ ਜਿਹੜੀ ਇਹ ਜ਼ਮੀਨ ਆ, ਇਹ ਸੱਚੀ ਗੱਲ ਆ, ਲੋਕ ਤਾਂ ਆਮ ਮਿੱਟੀ ਤੋਂ ਡਰਦੇ ਆ, ਪਰ ਜਿਹੜਾ ਕਿਸਾਨਾਂ ਨੂੰ ਪਤਾ ਵਾ ਵੀ ਇਹ ਜਿਹੜੀ ਮਿੱਟੀ ਆ ਨਾ, ਇਹ ਇਹਦਾ ਇੱਕ ਆਨੰਦ ਵੱਖਰਾ ਵਾ। ਕਿਉਂ ਮਨਪ੍ਰੀਤ ਸਿੰਘ, ਸਹੀ ਗੱਲ ਆ ਨਾ? ਹਾਂ, ਇਸ ਕਰਕੇ ਕਿਉਂਕਿ ਇਹ ਸਤਿਗੁਰਾਂ ਨੇ ਬਾਣੀ ਲਿਖਿਆ ਵੀ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਤੇ ਰੱਖ ਗਰੀਬੀ ਵੇਸ। ਸਾਡੇ ਬਾਬੇ ਨੇ ਆਖਿਆ ਵੀ ਜੇ ਤੂੰ ਉਦਮੀ ਬਣਨਾ ਤੇ ਕਿਸਾਨ ਵਰਗਾ ਬਣ, ਕਿਉਂਕਿ ਜਦੋਂ ਸਾਰੀ ਖਲਕਤ ਸੁੱਤੀ ਹੁੰਦੀ ਆ, ਈਵਨ ਇੱਥੋਂ ਦਾ ਮੰਦਰਾਂ ਦੇ, ਗੁਰਦੁਆਰਿਆਂ ਦੇ, ਚਰਚਾਂ ਦੇ, ਮਸੀਤਾਂ ਦੇ ਜਿਹੜੇ ਉੱਥੇ ਸੇਵਾ ਨਿਭਾਉਣ ਵਾਲੇ ਆ, ਮੌਲਵੀ ਕਹਿ ਲਈਏ, ਗ੍ਰੰਥੀ ਕਹਿ ਲਈਏ, ਪੁਜਾਰੀ ਕਹਿ ਲਈਏ, ਅਜੇ ਉਹ ਵੀ ਸੁੱਤੇ ਹੁੰਦੇ ਤੇ ਹਾਲੀ ਹਲ ਲੈ ਕੇ ਖੇਤਾਂ 'ਚ ਪਹੁੰਚ ਜਾਂਦਾ ਹੈ। ਇਸ ਕਰਕੇ ਸਾਡੇ ਬਾਬੇ ਨੇ ਆਖਿਆ, ਮਨ ਨੂੰ ਹਾਲੀ ਵਰਗਾ ਉਦਮੀ ਬਣਾ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਦੁਨੀਆ ਸੁੱਤੀ ਹੁੰਦੀ ਸੀ ਤੇ ਕਿਸਾਨ ਖੇਤ 'ਚ ਪਹੁੰਚ ਜਾਂਦਾ ਸੀ। ਵੱਖਰੀ ਗੱਲ, ਅੱਜ ਮਸ਼ੀਨੀ ਯੁੱਗ ਆ ਗਿਆ, ਟਰੈਕਟਰ ਆ ਗਏ ਆ, ਕੰਬਾਈਨਾਂ ਆ ਗਈਆਂ, ਪਰ ਇੱਕ ਵਖਤ ਸੀ ਕਿ ਬਲਦਾਂ ਨਾਲ ਵਾਹੀ ਹੁੰਦੀ ਸੀ ਤੇ ਗੁਰਦੁਆਰੇ ਦੇ ਭਾਈ ਤੋਂ ਪਹਿਲਾਂ, ਗ੍ਰੰਥੀ ਤੋਂ ਪਹਿਲਾਂ ਕਿਸਾਨ ਖੇਤਾਂ 'ਚ ਪਹੁੰਚ ਜਾਂਦਾ ਸੀ। ਇਹ ਉਹ ਬਜ਼ੁਰਗ ਅਜੇ ਜਿਉਂਦੇ ਆ ਜਿਨ੍ਹਾਂ ਨੇ ਆਪਣੀ ਹੱਥੀਂ ਹਲ ਵਾਹੇ ਆ। ਤੇ ਸੂਰਜ ਚੜ੍ਹਨ ਤੱਕ, ਜਦੋਂ ਸੂਰਜ ਅਜੇ ਚੜ੍ਹਨ ਦੀ ਤਿਆਰੀ ਕਰ ਰਿਹਾ ਹੁੰਦਾ ਤੇ ਕਿੱਲਾ ਪੌਣਾ ਕਿੱਲਾ ਪੈਲੀ ਆਪਣੇ ਜਿਹੜੇ ਵੱਡ ਵਡੇਰੇ ਸੀ ਉਹ ਉਦੋਂ ਤੱਕ ਵਾਹ ਲੈਂਦੇ ਸੀ। ਤੇ ਕਿਸੇ ਦਾ ਬੀਪੀ ਨਹੀਂ ਸੀ ਵੱਧਦਾ, ਕਿਸੇ ਦਾ ਬੀਪੀ ਘਟਦਾ ਨਹੀਂ ਸੀ। ਲੱਸੀਆਂ ਪੀਂਦੇ ਸੀ, ਖੁਰਾਕ ਖਾਂਦੇ ਸੀ ਮੋਟੀ, ਤੇ ਹਜਮ ਕਰ ਲੈਂਦੇ ਸੀ। ਅੱਜ ਇੱਕ ਹਰ ਕੰਮ 'ਚ ਸੋਹਲਪੁਣਾ ਆ ਗਿਆ, ਸੱਚਾਈ ਇਹੋ। ਅੱਜ ਏਦਾਂ ਕਹਿ ਲਓ ਵੀ ਖੁਰਾਕਾਂ ਜ਼ਿਆਦੀਆਂ ਹੋ ਗਈਆਂ ਵਾ ਤੇ ਕੰਮ ਜਿਹੜਾ ਘਟ ਗਿਆ। ਇਸ ਕਰਕੇ ਵੀਰੋ, ਆਪੋ ਆਪਣੀ ਕਿਰਤ ਨਾਲ ਪਿਆਰ ਕਰੋ। ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਇਹੋ ਆ, ਜਿੰਨਿਆਂ ਵੀ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਸਾਰੇ ਵੇਖੋ, ਉਹਨਾਂ ਨੇ ਆਪਣੀ ਕਿਰਤ ਨੂੰ ਅੱਗੇ ਰੱਖਿਆ ਤੇ ਕਿਰਤ ਦਾ ਨਾਂ ਲਿਆ ਉਹਨਾਂ ਨੇ। ਤੇ ਕਿਰਤੀਆਂ ਦੀ ਰਿਸਪੈਕਟ ਕਰੋ ਹਮੇਸ਼ਾ ਹੀ, ਕਿਰਤੀਆਂ ਦੀ ਇੱਜ਼ਤ ਕਰੋ, ਕਿਰਤੀਆਂ ਦਾ ਸਤਿਕਾਰ ਕਰੋ। ਆਹ ਜਿਹੜੇ ਡੇਰਿਆਂ ਵਿੱਚ ਸਾਡੇ ਮਜ਼੍ਹਬੀ ਸਿੱਖ ਭਰਾਵਾਂ ਦੇ ਬਰਤਨ ਵੱਖਰੇ ਕੀਤੇ ਹੋਏ ਆ, ਅੰਮ੍ਰਿਤ ਛਕਾਉਣ ਲੱਗੇ ਉਹਨਾਂ ਨਾਲ ਵਿਤਕਰੇ ਕੀਤੇ ਜਾਂਦੇ ਆ। ਇਹ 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 ਜੰਗ ਵਾ ਜਿਹੜੀ ਗੁਰੂ ਨਾਨਕ ਸਾਹਿਬ ਨੇ ਲੜੀ ਸੀ। ਜੇ ਭਾਈ ਜੀਵਨ ਸਿੰਘ ਦੇ ਹੱਥੀਂ ਲਿਆਂਦਾ ਹੋਇਆ ਸੀਸ ਨੌਵੇਂ ਪਾਤਸ਼ਾਹ ਦਾ, ਉਹ ਉਹਨੂੰ ਕੋਈ ਫਰਕ ਨਹੀਂ ਪੈ ਸਕਦਾ। ਤੇ ਸਾਨੂੰ ਇਸ ਚੀਜ਼ ਨੂੰ ਮਹਿਸੂਸ ਕਰਨਾ ਚਾਹੀਦਾ ਕਿ ਸਾਡੇ ਉਹ ਭਰਾ ਵਾ ਜਿਨ੍ਹਾਂ ਨਾਲ ਅੱਜ ਡੇਰਿਆਂ 'ਚ ਵਿਤਕਰੇ ਹੋ ਰਹੇ, ਜਿਨ੍ਹਾਂ ਨੂੰ ਅੰਮ੍ਰਿਤ ਵੱਖਰਾ ਛਕਾਇਆ ਜਾ ਰਿਹਾ, ਜਿਨ੍ਹਾਂ ਦੇ ਭਾਂਡੇ ਵੱਖਰੇ ਆ। ਆਹ ਤੁਸੀਂ ਵੇਖਿਆ ਗੁਰਭੇਜ ਸਿੰਘ ਸਾਡਾ ਕਈ ਸਾਲ ਹੋ ਗਏ ਸਾਡੇ ਨਾਲ ਉਹ ਖੇਤਾਂ 'ਚ ਹੱਥ ਵਟਾਉਂਦਾ, ਕੰਮ ਕਰਦਾ, ਤੇ ਹੁਣ ਆਪਾਂ ਪ੍ਰਸ਼ਾਦਾ ਛਕਿਆ ਤੇ ਕੋਈ ਫਰਕ ਨਹੀਂ ਪਿਆ। ਤੇ ਮਨਪ੍ਰੀਤ ਸਿੰਘ ਨੇ ਵੀ ਅੰਮ੍ਰਿਤ ਛਕਿਆ, ਖੰਡੇ ਦੀ ਪੌਲ ਲਈ ਆ, ਦਲਜੀਤ ਸਿੰਘ ਨੇ ਵੀ ਤੇ ਦਾਸ ਨੇ ਵੀ। ਤੁਸੀਂ ਵੇਖੋ ਵੀ ਉਹ ਗੁਰਭੇਜ ਸਿੰਘ ਨੇ ਸਾਡੇ ਨਾਲ ਹੀ ਬਹਿ ਕੇ ਪ੍ਰਸ਼ਾਦਾ ਛਕਿਆ, ਕੋਈ ਫਰਕ ਨਹੀਂ ਪਿਆ। ਤੇ ਇਸ ਤੁਸੀਂ ਅੰਦਾਜ਼ਾ ਲਾਓ ਵੀ ਜੇ ਬਾਬੇ ਦਾ ਹੱਥ, ਬਾਬੇ ਨੂੰ ਹੱਥ ਵੀ ਲਾਤਾ ਕਿਸੇ ਨੇ, ਯਾਨੀ ਕਿ ਜੇ ਕਿਸੇ ਮਜ਼੍ਹਬੀ ਸਿੱਖ ਭਰਾ ਨੇ ਕਿਸੇ ਬਾਟੇ ਨੂੰ ਵੀ ਹੱਥ ਲਾਤਾ ਤੇ ਉਹ ਪਹਿਲਾਂ ਅੱਗ 'ਚ ਸੜਾਉਂਦੇ। ਏਦਾਂ ਦੇ ਪੰਜਾਬ 'ਚ ਵੀ ਡੇਰੇ ਹੈਗੇ ਆ। ਤੇ ਆਪਾਂ ਇਹਨਾਂ ਦੀ ਜਿਹੜੇ ਦਿਨ ਰਾਤ ਸਾਡੇ ਭਰਾ ਮਿਹਨਤ ਕਰਦੇ ਆ, ਤੁਸੀਂ ਵੇਖੋ ਕਿੰਨੀ ਕਲਾ ਇਹਨਾਂ ਕੋਲ, ਘੁਮਿਆਰ ਵੀਰ ਕੋਲ ਕਿੰਨੀ ਕਲਾ ਵਾ, ਕਿੱਦਾਂ ਦੇ ਭਾਂਡੇ ਉਹ ਕਾੜ੍ਹਨੇ, ਛਕਾਲੇ, ਝਾਵੇਂ ਤਿਆਰ ਕਰਦਾ, ਕੋਈ ਤਿਆਰ ਕਰ ਸਕਦਾ? ਅਸੀਂ ਕੋਠੀ 'ਚ ਰਹਿਣਾ ਜਾਣਦੇ ਹਾਂ, ਕੀ ਇੱਟਾਂ ਅਸੀਂ ਆਪ ਬਣਾ ਸਕਦੇ ਹਾਂ? ਇੱਟਾਂ ਉਹ ਲੋਕ ਬਣਾਉਂਦੇ ਆ।
ਅਸੀਂ ਘਰਾਂ 'ਚ ਰਹਿਣਾ ਜਾਣਦੇ ਕਿ ਸਾਨੂੰ ਪੱਥਰ ਟਾਈਲਾਂ ਲਾਉਣਾ ਆਉਂਦੀਆਂ ਨਹੀਂ ਆਉਂਦਾ। ਅਸੀਂ ਉਹਨਾਂ ਦੀ ਬਦੌਲਤ ਸੋਹਣਿਆਂ ਘਰਾਂ 'ਚ ਰਹਿੰਦੇ ਹਾਂ, ਪਰ ਸਾਡਾ ਸਮਾਜ ਕਿਰਤੀਆਂ ਦੀ ਬਦੌਲਤ ਇੱਥੋਂ ਤੱਕ ਪਹੁੰਚਿਆ ਤੇ ਕਿਰਤੀਆਂ ਨਾਲ ਨਫ਼ਰਤ ਕਰਦਾ। ਜੇ ਸੱਚੀ ਸੰਸਾਰ ਤੇ ਅਸੀਂ ਉੱਚਾ ਤੁਰਨਾ ਚਾਹੁੰਦੇ ਹਾਂ, ਅੱਗੇ ਵਧਣਾ ਚਾਹੁੰਦੇ ਹਾਂ, ਤੇ ਕਿਰਤੀ ਬੰਦਿਆਂ ਦੀ ਰਿਸਪੈਕਟ ਕਰਨੀ ਸਿੱਖੋ, ਜਿਹੜੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਸੀ। ਬਾਹਰਲਿਆਂ ਦੇਸ਼ਾਂ 'ਚ ਕਿਉਂ ਅਸੀਂ ਭੱਜਦੇ ਹਾਂ? ਉੱਥੇ ਜਿੰਨਾ ਵੀ ਕੋਈ ਬੰਦਾ ਕਿਰਤ ਕਰਦਾ ਤੇ ਉਹਦੀ ਉਨੀ ਵੀ ਉਹਨੂੰ ਰਿਸਪੈਕਟ ਨਾਲ ਵੇਖਦੇ। ਜੇ ਰੋਡ ਦੇ ਉੱਤੇ ਕੋਈ ਕੰਮ ਕਰ ਰਿਹਾ ਨਾ ਬੰਦਾ, ਉਹਨੂੰ ਗੱਡੀ ਤੇ ਜਾਣ ਵਾਲਾ ਉਹਨੂੰ ਬੜੀ ਇੱਜ਼ਤ ਦੀ ਨਜ਼ਰ ਨਾਲ ਵੇਖ ਕੇ ਜਾਂਦਾ। ਇੱਥੇ ਅਸੀਂ ਭਾਵੇਂ ਗੱਡੀ ਤੇ ਲੱਗ ਹੁੰਦੇ ਹਾਂ, ਸਾਡੇ ਅੰਦਰ ਉਹਦੇ ਪ੍ਰਤੀ ਕੋਈ ਭਾਵਨਾ ਨਹੀਂ ਹੁੰਦੀ ਕਿ ਯਾਰ ਰੋਡ ਤੇ ਅਸੀਂ ਚੱਲਣਾ ਵਾ ਤੇ ਸੜਕ ਇਹ ਬੰਦਾ ਤਿਆਰ ਕਰ ਰਿਹਾ। ਤੇ ਇੱਥੇ ਵੇਖੋ ਖੇਤਾਂ 'ਚ ਸਾਡੇ ਭੈਣ ਭਰਾ ਕਿੱਦਾਂ ਰਲ ਕੇ ਕੰਮ ਕਰਦੇ ਆ। ਤੇ ਸਾਨੂੰ ਜਿੱਦਣ ਅਸੀਂ ਕਿਰਤੀਆਂ ਦੀ ਸਮਾਜ ਵਿੱਚ ਰਿਸਪੈਕਟ ਕਰਨ ਲੱਗ ਪਏ, ਸਮਝ ਲਓ ਉਦਣ ਚੜ੍ਹਦੀ ਕਲਾ ਹੋ ਜਾਏਗੀ। ਤੇ ਇਸ ਕਰਕੇ ਆਓ ਭਾਈ, ਜਦੋਂ ਸਮਾਂ ਮਿਲਦਾ, ਜਿਵੇਂ ਜਿਵੇਂ ਲੋਕ ਥਕੇਵਾਂ ਲਾਹੁਣ ਵਾਸਤੇ ਉਹ ਘੁੰਮਣ ਜਾਂਦਾ ਵਾ ਬਾਹਰ, ਅਸੀਂ ਤੇ ਇਹ ਮਹਿਸੂਸ ਕਰਦੇ ਵੀ ਜਦੋਂ ਅਸੀਂ ਕਿਤੇ ਸਾਨੂੰ ਥੋੜ੍ਹਾ ਬਹੁਤਾ ਵਿੱਚੋਂ ਸਮਾਂ ਮਿਲਦਾ, ਵੈਸੇ ਤਾਂ ਸਾਡੇ ਰੋਜ਼ ਦੀਵਾਨ ਚੱਲਦੇ, ਪਰ ਵਿੱਚੋਂ ਥੋੜ੍ਹਾ ਬਹੁਤਾ ਜਦੋਂ ਸਮਾਂ ਕੱਢੀਦਾ ਵਾ ਤੇ ਉਦੋਂ ਵੀ ਅਸੀਂ ਵਿੱਚੋਂ ਆਪਣਾ ਆਪਣੀ ਖੇਤੀਬਾੜੀ ਵੱਲ ਵੇਖਣ ਆਈਦਾ। ਤੇ ਅੱਜ ਵੈਸੇ ਵੀ ਕਣਕ ਕੇਰ ਰਹੇ ਸੀ ਤੇ ਸੁਪਰ ਸੀਡਰ ਨਾਲ ਤੁਸੀਂ ਵੇਖ ਰਹੇ ਹੋ ਐਨ ਬਰਾਬਰ ਕਣਕ ਕਿਰਦੀ ਆ। ਤੁਸੀਂ ਵੇਖੋ ਵੀ ਵਿੱਚੇ ਹੀ ਪਰਾਲੀ ਕੁਤਰੀ ਜਾ ਰਹੀ ਆ ਤੇ ਨਾਲ ਹੀ ਅਹ, ਖਾਦ ਤੇ ਬੀਜ ਜਿਹੜਾ ਵਾ ਉਹ ਥੋੜ੍ਹਾ ਥੋੜ੍ਹਾ ਕਿਰਦਾ ਜਾ ਰਿਹਾ ਵਾ। ਤੇ ਆਓ ਭਾਈ ਇਸ ਗੱਲ ਨੂੰ ਸਮਝੋ, ਗੁਰੂ ਸਾਹਿਬ ਦੀ ਫਿਲਾਸਫੀ ਨੂੰ, ਤੇ ਜਿੱਥੇ ਜਿੱਥੇ ਵੀ ਹੈਗੇ ਆਪੋ ਆਪਣੇ ਘਰਦਿਆਂ ਨਾਲ ਹੱਥ ਵਟਾਇਆ ਕਰੋ, ਕੰਮ ਕਰਿਆ ਕਰੋ। ਕੰਮ ਕਰਨ ਨਾਲ ਅਹ, ਸਰੀਰ ਦਾ ਕੋਈ ਘਟਦਾ ਨਹੀਂ, ਸਗੋਂ ਸਰੀਰ ਦਾ ਕੋਈ ਵਾਧਾ ਹੀ ਆ। ਸਰੀਰ ਜਿਹੜਾ ਵਾ ਉਹ ਰਿਸ਼ਟ ਪੁਸ਼ਟ ਰਹਿੰਦਾ ਵਾ। ਜਿੰਨੇ ਜੋਗੇ ਆਪਾਂ ਹੈਗੇ ਆਪੋ ਆਪਣੇ, ਜੇ ਕਿਸੇ ਦੇ ਘਰ ਥੋੜ੍ਹੀ ਬਹੁਤੀ ਜਗ੍ਹਾ, ਉੱਥੇ ਭਾਵੇਂ ਗੰਢੇ ਲਾ ਲਓ, ਕੋਈ ਲਸਣ ਲਾ ਲਓ, ਕੋਈ ਪਾਲਕ ਮੇਥੀ ਧਨੀਆ ਬੀਜ ਲਓ। ਕਈ ਸਾਡੇ ਸ਼ਹਿਰਾਂ 'ਚ ਰਹਿਣ ਵਾਲੇ ਭਰਾਵਾਂ ਨੇ ਛੱਤਾਂ ਤੇ ਗਮਲੇ, ਉਹਦੇ ਵਿੱਚ ਫੁੱਲ ਬੂਟੇ ਦੀ ਜਗ੍ਹਾ ਨਾਲ ਹੋਰ ਕਈ ਕੁਝ ਧਨੀਆ ਪਾਲਕ ਮੇਥੀ ਆਪਣੇ ਛੱਤਾਂ ਤੇ ਉਗਾਇਆ, ਤੇ ਕਈਆਂ ਦੇ ਘਰਾਂ 'ਚ ਚੰਗੀ ਭਲੀ ਜਗ੍ਹਾ ਹੁੰਦੀ ਤੇ ਘਾਹ ਹੋ ਗਿਆ ਹੁੰਦਾ। ਇਸ ਕਰਕੇ ਹਿੰਮਤ ਕਰੋ ਵੀਰੋ, ਆਪੋ ਆਪਣੇ ਜਿੰਨੇ ਜੋਗੇ ਆ ਆਪਣਾ ਬਣਦਾ ਯੋਗਦਾਨ ਪਾਓ। ਇਸ ਕਰਕੇ ਆਪਣੀ ਜਿਹੜੀ ਕਿਰਤ ਵਾ ਇਹਦਾ ਇੱਕ ਆਨੰਦ ਹੀ ਵੱਖਰਾ। ਤੇ ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਸੋਚ ਸੀ, ਕਿਰਤੀਆਂ ਨੂੰ ਹਮੇਸ਼ਾ ਗੁਰੂ ਸਾਹਿਬ ਨੇ ਅੱਗੇ ਰੱਖਿਆ, ਤਾਂ ਆਖਿਆ ਸੀ ਘਾਲ ਖਾਏ ਕੇ ਜਿੱਥੋਂ ਦੇ ਨਾਨਕ ਰਾਹ। ਕਿਸਾਨ ਹੱਥ ਪੱਲਾ ਪੂਰਾ ਮਾਰ ਰਿਹਾ ਵਾ ਕਿ ਜ਼ਮੀਨਾਂ ਮੇਰੇ ਕੋਲ ਨਾ ਖੁੱਸਣ, ਪਰ ਗੱਲ ਇਹ ਆ ਵੀ ਏਕਾ ਕਰਨਾ ਪੈਣਾ ਗੁਰੂ ਕੇ ਪਿਆਰੇ ਸਾਨੂੰ ਸਾਰਿਆਂ ਨੂੰ। ਜਿਵੇਂ ਹਰ ਦੁਕਾਨਦਾਰ, ਹਰ ਪ੍ਰੋਡਕਟ ਵੇਚਣ ਵਾਲਾ ਆਪਣਾ ਪ੍ਰੋਡਕਟ ਤਿਆਰ ਕਰਦਾ ਤੇ ਉਹਦੀ ਕੀਮਤ ਤੈਅ ਕਰਦਾ, ਆਪਣੀ ਜਿਣਸ ਦੀ ਰਿਸਪੈਕਟ ਕਰੋ। ਤਰੀਕਾ ਅਪਣਾਈਏ ਆਪਾਂ ਵੀ ਅੱਗੇ ਆਉਣ ਵਾਲੇ ਸਮੇਂ 'ਚ। ਹੌਲੀ ਹੌਲੀ ਜਿਹੜਾ ਜ਼ਮੀਨ ਨੂੰ ਵਧੀਆ ਬਣਾਉਣ ਵਾਸਤੇ ਜੋ ਉਹ ਫਸਲਾਂ ਬੀਜੀਆਂ ਜਾਣ ਜਿਹੜੀਆਂ ਧਰਤੀ 'ਚੋਂ ਪਾਣੀ ਘੱਟ ਖਿੱਚਦੀਆਂ। ਆਪਾਂ ਨੂੰ ਸਾਰਾ ਪਤਾ ਕਿ ਜਿਉਂ-ਜਿਉਂ ਹੁਣ ਝੋਨਾ ਵੱਧ ਵੱਧ ਲੱਗ ਰਿਹਾ ਤੇ ਨਾਲ ਨਾਲ ਧਰਤੀ 'ਚੋਂ ਪਾਣੀ ਮੁੱਕਦਾ ਜਾ ਰਿਹਾ। ਵੈਸੇ ਇਕੱਲਾ ਕਿਸਾਨ ਨਹੀਂ, ਉਹਦੇ ਨਾਲ ਨਾਲ ਪਿੱਛੇ ਜਿਹੇ ਇੱਕ ਵੀਰ ਨੇ ਅੰਕੜੇ ਵੀ ਦਿੱਤੇ ਸੀਗੇ, ਇੱਕ ਕਾਰ ਤਿਆਰ ਕਰਨ ਲਈ ਕਿੰਨਾ ਪਾਣੀ ਵੇਸਟ ਹੁੰਦਾ, ਗੱਡੀਆਂ ਧੋਣ ਤੇ ਕਿੰਨਾ ਪਾਣੀ ਵੇਸਟ ਹੁੰਦਾ, ਕਾਰਖਾਨੇ ਜਿੰਨੇ ਵੀ ਆ ਉਹਨਾਂ ਵਿੱਚ ਵੀ ਪਾਣੀ ਦੀ ਵਰਤੋਂ ਕੀਤੀ ਜਾਂਦੀ, ਲੋਹਾ ਜਦੋਂ ਪਿਘਲਾਇਆ ਜਾਂਦਾ ਵਾ ਉੱਥੇ ਵੀ ਪਾਣੀ ਦੀ ਵਰਤੋਂ ਕੀਤੀ ਜਾਂਦੀ ਆ। ਫਿਰ ਇੱਥੇ ਬਸ ਨਹੀਂ, ਤੁਸੀਂ ਵੇਖੋ ਵੀ ਜਿੰਨੇ ਵੀ ਸ਼ਰਾਬ ਦੀਆਂ ਫੈਕਟਰੀਆਂ ਵਾ ਅਮੀਰ ਲੋਕਾਂ ਦੀਆਂ, ਜ਼ਮੀਨ ਦੇ ਵਿੱਚ ਬੋਰ ਕਰ ਕਰਕੇ ਤੇ ਉਹਨਾਂ ਨੇ ਉਹ ਸਾਰਾ ਕੈਮੀਕਲ ਜ਼ਮੀਨ ਦੇ ਵਿੱਚ ਸੁੱਟ ਦਿੱਤਾ ਵਾ, ਪਰ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ। ਹਰ ਗੱਲ ਤੇ ਕਿਸਾਨ ਜਿਹੜਾ ਉਹ ਟਾਰਗੇਟ ਹੋ ਜਾਂਦਾ ਵਾ। ਠੀਕ ਆ, ਕੁਝ ਗਲਤੀਆਂ ਸਾਡੀਆਂ ਕਿਸਾਨ ਭਰਾਵਾਂ ਦੀਆਂ ਵੀ ਹੈਗੀਆਂ, ਪਰ ਗੱਲ ਇਹ ਆ ਵੀ ਉਹਨਾਂ ਦੀਆਂ ਗਲਤੀਆਂ ਨੂੰ ਜਿਹੜਾ ਵਾ ਉਹ ਅੱਖੋਂ ਪਰੋਖੇ ਕਰਕੇ ਤੇ ਇਕੱਲਾ ਕਿਸਾਨ ਨੂੰ ਹੀ ਸਾਹਮਣੇ ਰੱਖਿਆ ਜਾਂਦਾ ਵਾ, ਜਾਂ ਤਾਂ ਸਾਰਿਆਂ ਨੂੰ ਬਰਾਬਰ ਨਾਲ ਰੱਖਿਆ ਜਾਵੇ। ਇਸ ਕਰਕੇ ਮੈਂ ਤਾਂ ਇਹੋ ਮਹਿਸੂਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਵਾ। ਜਿੱਦਾਂ ਬਾਕੀ ਆਪਣੀਆਂ ਜਿਹੜੀਆਂ ਚੀਜ਼ਾਂ ਤਿਆਰ ਕਰਦੇ ਉਹਦੇ ਰੇਟ ਰੇਟ ਤੈਅ ਕਰਦੇ ਆ, ਤੇ ਕਿਸਾਨ ਵੀ ਕੋਈ ਇੱਦਾਂ ਦਾ ਸਿਸਟਮ ਅਪਣਾਉਣ। ਜਿਵੇਂ ਸਾਡੇ ਬਹੁਤ ਭਰਾਵਾਂ ਨੇ ਆਪਣੇ ਜਿਹੜੇ ਆ ਕੋਲਡ ਸਟੋਰ ਜਿਹੜੇ ਆ ਉਹ ਬਣਾਏ ਹੋਏ ਆ, ਉਹ ਆਪਣੀ ਜਿਣਸ ਨੂੰ, ਭਾਵੇਂ ਉਹਨਾਂ ਦੇ ਕੋਲ ਆਲੂ ਆ, ਉਹਨਾਂ ਨੂੰ ਉਹ ਰੱਖਦੇ ਆ ਤੇ ਬਾਅਦ ਵਿੱਚ ਸਮੇਂ ਦੇ ਨਾਲ ਵੇਚਦੇ ਆ। ਇੱਦਾਂ ਦਾ ਆਉਣ ਵਾਲੇ ਸਮੇਂ 'ਚ ਤਰੀਕਾ ਅਪਣਾਇਆ ਜਾ ਸਕਦਾ, ਹਾਂਜੀ, ਤਾਂ ਕਿ ਆਪਣੀ ਜਿਣਸ ਬੀਜ ਕੇ, ਪੈਦਾ ਕਰਕੇ ਤੇ ਉਹਨੂੰ ਉੱਥੋਂ ਲਾਭ ਲਿਆ ਜਾ ਸਕੇ।